ਸਤਿਕਾਰਯੋਗ ਸਰਦਾਰ ਚਰਨਜੀਤ ਸਿੰਘ ਜੀ ਬਰਾੜ ਸਾਹਿਬ, ਸਤਿਕਾਰਯੋਗ ਸਾਧੂ ਸਿੰਘ ਜੀ ਖਿਲਾਰ ਸਾਹਿਬ, ਜੱਸੀ ਜੀ, ਹਰਜਿੰਦਰ ਸਿੰਘ ਜੀ, ਕਰਨੈਲ ਸਿੰਘ ਜੀ, ਮੰਗਾ ਸਿੰਘ ਜੀ, ਲਾਲ ਸਿੰਘ ਜੀ, ਪਰਮਜੀਤ ਸਿੰਘ ਜੀ, ਹਰਬੰਸ ਸਿੰਘ ਜੀ, ਆਤਮਾ ਸਿੰਘ ਜੀ, ਰੋਸ਼ਨ ਜੀ, ਮੋਹਨ ਜੀ, ਦਰਸ਼ਨ ਜੀ, ਸਰਦਾਰਾ ਸਿੰਘ ਜੀ, ਅਮਰੀਕ ਸਿੰਘ, ਬਲਜਿੰਦਰ ਸਿੰਘ, ਅਮਨਜੋਤ ਸਿੰਘ, ਹਰਦਿਆਲ ਸਿੰਘ, ਗਿਆਨ ਸਵਰਨ, ਹਨੀ ਬਾਂਡਰਾਵਸੀ ਜੀ, ਜੇਪੀ ਸਿੰਘ, ਮਨੀ ਸਿੰਘ, ਵਿਕਰਮ ਬੰਟੀ, ਭਜ- ਭਜਨ ਸਿੰਘ, ਮਨਿੰਦਰ ਸਿੰਘ ਸੋਨੂ, ਜੰਗਪੁਰਾ ਸਾਧੂ ਸਿੰਘ, ਲਾਭ ਸਿੰਘ, ਚੀਮਾ ਸਿੰਘ। ਬਹੁਤ ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਮੇਰੀਆਂ ਭੈਣਾਂ ਤੇ ਮੇਰੇ ਨੌਜਵਾਨ ਦੋਸਤ ਬਹੁਤ ਵੱਡੀ ਗਿਣਤੀ ਚ ਆਏ ਆ। ਸਾਡੇ ਸਾਰੇ ਸਾਬਕਾ ਕੌਂਸਲਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਾਸ ਸ਼ਬਦ ਨਹੀਂ ਜਿਨ੍ਹਾਂ ਨਾਲ ਧੰਨਵਾਦ ਕਰਾਂ। ਅੱਜ ਤਿੰਨ ਮੀਟਿੰਗਾਂ ਬਨੂੜ ਦੇ ਅੰਦਰ ਰੱਖੀਆਂ ਸੀ, ਅਠਾਰਾਂ ਮੈਂ ਪਹਿਲਾਂ ਕਰਕੇ ਆਇਆ। ਤੁਸੀਂ ਦੇਖ ਲਓ ਵੀ ਰੈਲੀਆਂ ਵੀ ਬਣ ਗਈਆਂ। ਪਹਿਲਾਂ ਚੰਗੇਰਾ ਸਾਹਿਬ ਨੇ ਉੱਧਰ ਰੱਖੀ, ਹਜ਼ਾਰਾਂ ਦਾ ਇਕੱਠ ਤਾਂ। ਅੱਜ ਤੁਸੀਂ ਇੱਥੇ ਆ, ਇਸ ਤੋਂ ਬਾਅਦ ਹਰਬੰਸ ਦੇ ਆ। ਮੈਂ ਕਹਿ ਸਕਦਾ ਕਿ ਪੂਰਾ ਬਨੂੜ ਸ਼ਹਿਰ ਇੱਕ ਪਾਸੇ ਵਨ ਸਾਈਡਡ ਜਿਹੜਾ ਹੋਇਆ ਪਿਆ, ਪਿੰਡਾਂ 'ਚ ਵੀ। ਯਾਨੀ ਮੈਂ ਸੱਚੀ ਦੱਸਾਂ, ਵਿਆਹ ਵਰਗਾ ਮਾਹੌਲ ਆ ਸਾਰੇ ਪਾਸੇ, ਕਿਤੇ ਭੰਗੜੇ ਪੈ ਰਹੇ, ਕਿਤੇ ਢੋਲ ਵੱਜ ਰਹੇ ਆ। ਇਹ ਇਸ ਕਰਕੇ ਆ ਵੀ ਪਹਿਲੀ ਵਾਰੀ ਆਪਣੇ ਇਲਾਕੇ ਨੂੰ ਮਾਣ ਸਤਿਕਾਰ ਮਿਲਿਆ ਹੈਗਾ। ਤੇ ਟਿਕਟ ਕੋਈ ਮੈਨੂੰ ਨਹੀਂ ਮਿਲੀ, ਆਪਾਂ ਸਾਰਿਆਂ ਨੂੰ ਮਿਲੀ, ਆਪਣੇ ਇਲਾਕੇ ਨੂੰ ਮਿਲੀ, ਆਪਣੇ ਪੁਆਧੀ ਏਰੀਏ ਨੂੰ ਮਿਲੀ। ਪਰਮਾਤਮਾ ਦੀ ਕਿਰਪਾ ਹੈ। ਤੁਸੀਂ ਦੇਖੋ ਵੀ ਮੇਰੇ ਤੋਂ ਪਹਿਲਾਂ ਆਪਣੇ ਏਰੀਆ ਵਾਲੇ ਕਿੱਥੇ ਕੁ ਪਹੁੰਚੇ ਆ, ਬਸ ਜ਼ਿਲ੍ਹਾ ਪ੍ਰੀਸ਼ਦ ਤੱਕ ਪਹੁੰਚਦੇ ਤੇ। ਇਹ ਪਰਮਾਤਮਾ ਦੀ ਬਖਸ਼ਿਸ਼ ਆ ਵੀ ਮੈਂ ਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਤੁਹਾਨੂੰ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ। ਆਪਾਂ ਕੈਪਟਨ ਸਾਹਿਬ ਕੋਲ ਇਕੱਠੇ ਹੀ ਲਾਈਨ ਮਾ ਲੱਗੇ ਹੋਵਾਂ ਤੇ ਪਿੱਛੇ ਸਾਰੇ ਹੀ ਬੈਠੇ ਆ, ਦੇਖੋ ਕੱਲੇ ਕੱਲੇ ਦਾ। ਹੋਰ ਵੀ ਬਹੁਤ ਇਹੋ ਜਿਹੇ ਬੈਠੇ ਆ ਜਿਨ੍ਹਾਂ ਕੀ ਰਾਜਨੀਤਿਕ ਜੀਵਨ ਇੰਨਾ ਜਿੰਨੀ ਮੇਰੀ ਸਾਰੀ ਉਮਰ ਬੈਠੇ ਆ ਸਰਦਾਰ ਜੀ। ਇਹਦਾ ਉੱਪਰ ਵਾਲਾ ਬਖਸ਼ਿਸ਼ ਕਰਾ। ਹਮੇ ਦੇਖੋ ਵੀ ਮੈਂ ਛੋਟੇ ਜਿਹੇ ਪਿੰਡ ਲੋਹਗੜ੍ਹ ਮੈਂ ਪੈਦਾ ਹੋਇਆ। ਪਿੰਡ ਦੇ ਪ੍ਰਭਾਤ ਢਾਈ ਕਿਲੋਮੀਟਰ ਆ, ਪੈਦਲ ਸਕੂਲ ਜਾਇਆ ਕਰਾਂ ਤਾਂ ਬੜੀ ਵਾਰੀ ਨੰਗੇ ਪੈਰ ਵੀ ਗਿਆ। ਪਰਮਾਤਮਾ ਨੇ ਮੈਨੂੰ ਹਰ ਚੀਜ਼ ਉਮੀਦ ਤੇ ਵੱਧ ਦੇਈ। ਤੁਸੀਂ ਦੇਖ ਲਿਓ ਵੀ ਪਿੰਡ ਦਾ ਸਰਪੰਚ ਬਣਿਆ, ਦੋ ਵਾਰੀ ਮਿਊਨਿਸਪਲ ਕੌਂਸਲ ਪ੍ਰਧਾਨ ਬਣਿਆ, ਐਮਐਲਏ ਬਣਿਆ, ਮਿਨਿਸਟਰ ਬਣਿਆ। ਅੱਜ ਹਿੰਦੁਸਤਾਨ ਦੀ ਸਭ ਤੋਂ ਵੱਡੀ ਪਾਰਲੀਮੈਂਟ ਜਿਸਕੇ ਪੰਜ ਸੌ ਤਰਤਾਲੀ ਮੈਂਬਰ ਹੋਵਾਂ, ਔਰ ਤੁਹਾਡਾ ਜਿੰਨਾ ਪਿਆਰ ਆ ਨਾ, ਸ਼ੱਕ ਕੋਈ ਨਹੀਂ ਰਿਹਾ। ਮਤਲਬ ਰਿਜ਼ਲਟ ਅਨਾਉਂਸ ਹੋਣਾ ਬਾਕੀ ਹੈ, ਬਾਕੀ ਫੈਸਲਾ ਹੋ ਚੁੱਕਿਆ ਸੀ ਸਾਰਿਆਂ ਨੇ ਕਰ।
ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ। ਮੇਰੀ ਬੇਨਤੀ ਹੈ, ਮੇਰੀਆਂ ਭੈਣਾਂ ਵੀ ਬਹੁਤ ਬੈਠੀਆਂ, ਨੌਜਵਾਨ ਵੀ ਬੈਠੇ ਆ। ਗੂਗਲ ਤੇ ਸਾਰਾ ਕੁਝ ਹੁੰਦਾ ਆ ਵੀ ਕੋਈ ਫੈਸਲਾ ਲੈਣਾ ਨਾ, ਪਹਿਲੀ ਜੂਨ ਨੂੰ ਵੋਟਾਂ ਪੈਣੀਆਂ। ਤੁਸੀਂ ਨਾ ਬੰਦੇ ਦਾ ਕਿਰਦਾਰ ਔਰ ਕਾਰਗੁਜ਼ਾਰੀ ਦੋਨੇ ਚੀਜ਼ਾਂ ਚੈੱਕ ਕਰਕੇ ਫੈਸਲਾ ਕਰਨਾ ਹੈ। ਮੈਂ ਤੁਹਾਡੇ ਪਾਸ ਆਇਆ, ਮੇਰਾ ਹਿਸਾਬ ਕਿਤਾਬ ਦੇਖੋ। ਕਿਰਦਾਰ ਤੀਹ ਸਾਲ ਪਹਿਲਾਂ ਕੈਪਟਨ ਸਾਹਿਬ ਨਾਲ ਸ਼ੁਰੂ ਕਰਿਆ ਕੰਮ, ਅੱਜ ਤੱਕ shromniakalidal ਚ ਕਦੇ ਇੱਧਰ ਉੱਧਰ ਨਹੀਂ ਗਿਆ। ਚੰਗਾ ਟਾਈਮ ਆਇਆ, ਮਾੜਾ ਆਇਆ। ਦੂਸਰਾ, ਜਿਹੜੀ ਸੇਵਾ ਮਿਲੀ, ਜਿਸ ਤਰ੍ਹਾਂ ਕੈਪਟਨ ਸਾਹਿਬ ਨੇ ਸਿਖਾਇਆ, ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਨਿਭਾਈ। ਤਹਿਸੀਲਾਂ ਥਾਣਿਆਂ 'ਚ ਬੋਰਡ ਲਾਏ ਹੋਏ ਤੇ ਵੀ ਜੇ ਕੋਈ ਪੈਸੇ ਮੰਗਾ ਮੈਨੂੰ ਫੋਨ ਕਰਿਓ। ਇੱਕ ਰੁਪਿਆ ਮੰਦਰ ਚੜਾ ਲਿਓ, ਕਦੇ ਇੱਕ ਰੁਪਈਏ ਦਾ ਆਪਣੀ ਜ਼ਿੰਦਗੀ ਮੈਂ ਲਾਲਚ ਨਹੀਂ ਕਰਿਆ। ਪੂਰੀ ਇਮਾਨਦਾਰੀ ਨਾਲ ਸੇਵਾ ਕਰੀ। ਕਾਰਗੁਜ਼ਾਰੀ ਦੇਖਣੀ ਆ। ਮੇਰੀ ਡਿਊਟੀ ਪਹਿਲਾਂ ਮੋਹਾਲੀ ਲੱਗੀ ਤਿੰਨ ਸਾਲ, ਸਾਨੂੰ ਪਤਾ ਹੀ ਆ, ਨੌ ਤੋਂ ਬਾਰਾਂ ਤੱਕ। ਮੋਹਾਲੀ ਮੈਂ ਜਿੰਨੀਆਂ ਸੜਕਾਂ ਚੌੜੀਆਂ ਹੋਈਆਂ, ਨਵੀਂ ਸੜਕ ਜੀਰਕਪੁਰ ਨੂੰ ਬਣੀ, ਜਿੰਨੇ ਦਰਖਤ ਬਣੇ, ਨੌ ਸਟੇਡੀਅਮ ਬਣਾਏ ਤੇ ਹਾਕੀ ਸਟੇਡੀਅਮ ਦੇਖਿਓ ਕਿੱਡਾ ਤਕੜਾ ਹੈ। ਸ਼ਹੀਦਾਂ ਦੇ ਨਾਲ ਸਿੰਘ ਸ਼ਹੀਦਾਂ ਗੁਰਦੁਆਰੇ ਦੇ ਪਾਸ ਕਿੱਡਾ ਬੜਾ ਸਟੇਡੀਅਮ ਬਣਿਆ ਹੋਇਆ। ਨੌ ਸਟੇਡੀਅਮ ਬਣਾਏ ਤੇ I T city, Medi city, education city, I S B, Maharaja Ranjit Singh academy, meritorious school, Mai Bhago preparatory academy, Baba Banda Singh Bahadur ji ਕੀ ਯਾਦਗਾਰ, ਸਾਰਾ ਕੁਝ ਮੇਰੇ ਟਾਈਮ में ਬਣੇ। ਔਰ ਸਭ ਤੋਂ ਬੜੀ ਬਾਤ, ਮੋਹਾਲੀ में ਪੈਂਤੀ ਧਾਰਮਿਕ ਸਥਾਨ ਆ ਜਿਹੜੇ ਕਬਜ਼ਾ ਕਰਕੇ ਬਣੇ ਹੋਏ ਤੇ, ਚਾਹੇ ਉਹ ਅੰਬ ਸਾਹਿਬ ਗੁਰਦੁਆਰਾ ਆ, ਚਾਹੇ ਸਿੰਘ ਸ਼ਹੀਦਾਂ ਆ, ਕੋਈ ਦੇਖ ਲਓ ਸਮੇਂ ਜਿੰਨੀ ਜ਼ਮੀਨ ਪਰ ਕਬਜ਼ੇ ਤੇ ਉਨੀ ਜ਼ਮੀਨ ਉਹਨਾਂ ਸਥਾਨਾਂ ਨੂੰ ਅਲਾਟ ਕਰਵਾਈ। ਫਿਰ ਮਸਜਿਦ ਵਾਸਤੇ ਜਗ੍ਹਾ ਨਹੀਂ ਸੀ, ਮਸਜਿਦ ਨੂੰ ਦਵਾਈ। ਚਰਚ ਵਾਸਤੇ ਜਗ੍ਹਾ ਨਹੀਂ ਸੀ, ਚਰਚ ਨੂੰ ਦਵਾਈ। ਸੱਤਰ ਸੈਕਟਰ ਮੰਦਿਰ ਨੂੰ ਵੀ ਦਵਾਈ। ਮੇਰੀ ਡਿਊਟੀ ਡੇਰਾਬੱਸੀ ਲੱਗੀ। ਡੇਰਾਬੱਸੀ ਮੈਂ ਸੀਵਰੇਜ, ਵਾਟਰ ਸਪਲਾਈ, ਸੜਕਾਂ, ਰੋਡ, ਪਾਰਕ, ਜੋ ਕੁਝ ਹੋਇਆ ਮੇਰੇ ਟਾਈਮ ਤੇ ਹੋਇਆ। ਜੀਰਕਪੁਰ ਸਬ ਤਹਿਸੀਲ ਬਣੀ, ਸੀਵਰੇਜ, ਵਾਟਰ ਸਪਲਾਈ, ਸੜਕਾਂ, ਰੋਡ, ਪਾਰਕ, ਢਕੌਲੀ ਮਾ ਹਸਪਤਾਲ, ਦਇਆਲਪੁਰਾ ਕਾਲਜ, ਛੇ ਡਿਸਪੈਂਸਰੀਆਂ, ਮੇਰੇ ਖਿਆਲ ਛੇ ਸੱਤ ਬੜੇ ਸਟੇਡੀਅਮ, ਪੰਜ ਛੇ ਬੜੇ ਪਾਰਕ, ਸੌ ਛੋਟੇ ਪਾਰਕ, ਸੌ ਡੇਢ ਸੌ ਕਮਿਊਨਿਟੀ ਸੈਂਟਰ, ਜੋ ਕੁਛ ਇੱਕ ਇੱਟ ਵੀ ਲੱਗੀ ਨਾ ਜੀ ਲਾਲੜੂ ਜੀਰਕਪੁਰ ਮੇਰੀ ਉਹ ਲਾਈ ਵੀ ਆ। ਔਰ ਮੈਂ ਤੁਹਾਨੂੰ ਹੋਰ ਦੱਸਾਂ, ਐਮਐਲਏ ਦਾ ਮੈਂ ਡੇਰਾ ਬਸੀ ਦਾ ਹਰਬੰਸ ਲਾਲ ਮੇਰਾ ਮਿੱਤਰ ਦਾ, ਉਸ ਟਾਈਮ ਮੇਰੇ ਖਿਆਲ ਅਠਾਰਾਂ ਵੀਹ ਕਰੋੜ ਤਾਂ ਬਨੂੜ ਨੂੰ ਵੀ ਦਵਾ ਦਿਆ ਸੀ ਆਪਾਂ।
ਦਸ ਟਿਊਬਵੈੱਲ ਮੇਰੇ ਟਾਈਮ ਤੇ ਲੱਗੇ ਤੇ ਬਨੂੜ ਨੂੰ ਹੈ ਕਿ ਨਾ? ਨਹੀਂ ਤਾਂ ਅੱਜ ਕੱਲ ਇੱਕ ਨਲਕਾ ਲਾਵਾਂ, ਉਸਕਾ ਵੀ ਉਦਘਾਟਨ ਕਰਨ ਆ ਜਾਂ, ਸਭ ਦੇ ਸਾਹਮਣੇ ਹੀ ਹੈ ਸਾਰੇ। ਔਰ ਮੇਰਾ ਖਿਆਲ ਪੈਚ ਵਰਕ ਕਰਾਂ ਫਿਰ ਵੀ ਉਦਘਾਟਨ ਕਰਦੇ ਆ ਝਾੜੂ ਵਾਲੇ ਦਾ। ਸੀਵਰੇਜ ਸਾਰਾ ਮੇਰੇ ਟਾਈਮ ਤੇ ਪਿਆ ਤਾਂ ਕੁਝ ਗਲੀਆਂ ਰਹਿ ਗਈ ਸੀ ਬਣਨੇ ਨੂੰ। ਉਧਰਲੇ ਪਾਸੇ ਇੱਕ ਸੁਵਿਧਾ ਕੇਂਦਰ ਵੀ ਬਣਾਇਆ ਤੇ ਪਰਲੇ ਪਾਸੇ ਦੋ।
ਕਰੋਨਾ ਟਾਈਮ ਹੈਲਪ ਕਰੀ।
ਔਰ ਕਰੋਨਾ ਮਤਲਬ ਤੀਹ ਹਜ਼ਾਰ ਬੰਦੇ ਦਾ ਆਪਾਂ ਰਾਸ਼ਨ ਵੀ ਵਰਤਾਵਾਂ ਤੇ। ਸੋ ਮਤਲਬ ਇਹ ਆ ਵੀ ਰੱਜ ਕੇ ਡਿਵੈਲਪਮੈਂਟ ਕਰੀ। ਫਿਰ ਦਸ ਹਜ਼ਾਰ ਲੈਟਰੀਨਾਂ ਬਣਾਈਆਂ ਤੀ ਜੀ ਡੇਰਾਬੱਸੀ ਹਲਕੇ ਮਾ, ਪੰਜ ਹਜ਼ਾਰ ਪਰਿਵਾਰਾਂ ਨੂੰ ਡੇਢ ਡੇਢ ਲੱਖ ਰੁਪਏ ਮਕਾਨਾਂ ਵਾਸਤੇ ਦਿਆ। ਤਾ ਕਰੋਨਾ ਹੋਇਆ ਨਾ ਜਦ, ਵੀਹ ਹਜ਼ਾਰ ਰੁਪਇਆ ਹਸਪੀਟਲ ਵਾਲੇ ਇੱਕ ਰਾਤ ਕਾ ਲਏ ਤੇ, ਯਾਦ ਹੋਣਾ ਤਾਰੇ। ਮੈਂ ਮੇਰਾ ਫਾਰਮ ਤਾਂ ਹਸ- ਸ਼ਰਮਾ ਫਾਰਮ, ਉਸ ਨੂੰ ਹਸਪਤਾਲ ਬਣਾਇਆ, ਖਾਣਾ ਪੀਣਾ ਦਵਾਈਆਂ ਸਾਰਾ ਮੁਫਤੀ ਕਰਿਆ। ਇੱਕ ਹਜ਼ਾਰ ਮਰੀਜ਼ ਠੀਕ ਹੋ ਕੇ ਗਏ ਉੱਥੇ ਤੇ ਮੇਰੇ ਹਸਪਤਾਲ ਨੂੰ। ਸਾਰਾ ਪੈਸਾ ਜੇਬ ਤੇ ਔਰ ਸਾਰੇ ਸਾਰਿਆਂ ਦਾ ਸੇਵ। ਇਹ ਪ੍ਰਮਾਤਮਾ ਦੀ ਕਿਰਪਾ ਹੈ, ਬਖਸ਼ਿਸ਼ ਆ। ਫਿਰ ਮੇਰੀ ਬੇਨਤੀ ਆ, ਸਰਕਾਰ ਕੀ ਕਾਰਗੁਜ਼ਾਰੀ ਦੇਖ ਲਿਓ, ਜਿੰਨੀਆਂ ਸੜਕਾਂ ਬਣੀ, ਏਅਰਪੋਰਟ ਬਣੇ, ਥਰਮਲ ਪਲਾਂਟ ਬਣੇ, ਫਿਰ ਜਿੰਨੀਆਂ ਮੰਡੀਆਂ ਬਣੀ, ਲਿੰਕ ਰੋਡਾਂ ਬਣੀ, ਟਿਊਬਵੈੱਲ ਦੇ ਕਨੈਕਸ਼ਨ ਮਿਲੇ, ਫਿਰ ਆਟਾ ਦਾਲ ਸਕੀਮ, ਸ਼ਗਨ ਸਕੀਮ, ਪੈਨਸ਼ਨ, ਸਾਰੀਆਂ ਸਕੀਮਾਂ ਚੈੱਕ ਕਰ ਲਓ, ਸ਼੍ਰੋਮਣੀ akalidal ਕੀ ਸਰਕਾਰ ਨਾਲ ਲਾਗੂ ਹੋਈ। ਦੋ ਵਾਰੀ ਆਪਾਂ ਨੂੰ ਮੂਰਖ ਬਣਾਇਆ। ਪਹਿਲਾਂ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹਾ ਸਾਰੇ ਨਸ਼ੇ ਬੰਦ ਕਰ ਦੂੰ। ਆਟਾ ਅਕਾਲੀ ਤੋਂ ਆਟਾ ਦਾਲ ਦੇ ਆ, ਮੈਂ ਘੀ ਚਾਹ ਚੀਨੀ ਵੀ ਦੇ ਦੂੰਗਾ ਕਹਾ, ਮੁੜ ਕੇ ਦਾਲ ਵੀ ਨਹੀਂ ਮਿਲੀ। ਦੇਖ ਲੈ ਸਮੇਂ ਝੂਠ ਬੋਲਾਂ ਮੈਂ। ਅਕਾਲੀ ਤੋਂ ਕਹਾ ਸਾਈਕਲ ਦੇ ਕੁੜੀਆਂ ਨੂੰ, ਮੈਂ ਸਕੂਟੀ ਦੇਊਂਗਾ ਕਹਾ, ਸਾਈਕਲ ਵੀ ਨਹੀਂ ਮਿਲਿਆ ਮੁੜ ਕੇ। ਅਕਾਲੀ ਤਾਂ ਸਾਢੇ ਸੱਤ ਸੌ ਪੈਨਸ਼ਨ ਦੇ, ਮੈਂ ਇਕੱਤੀ ਸੌ ਦੇਊਂਗਾ ਕਹਾ, ਸਾਢੇ ਸੱਤ ਸੌ ਵੀ ਨਹੀਂ ਮਿਲਿਆ। ਸਾਗਰ ਸਕੀਮ ਕਾ ਅਕਾਲੀ ਤੋਂ ਇੱਕੀ ਹਜ਼ਾਰ ਦੇ, ਮੈਂ ਇਕਵੰਜਾ ਦੇਊਂਗਾ, ਇੱਕੀ ਵੀ ਨਹੀਂ ਮਿਲਿਆ ਮੁੜ ਕੇ। ਹਰ ਘਰ ਨੌਕਰੀ ਦੇ ਦੂੰਗਾ, ਕਿਸੇ ਨੂੰ ਨਹੀਂ ਮਿਲੀ। ਮੁਲਾਜ਼ਮ ਵੀਰਾਂ ਨੂੰ ਕਹਿ ਦਿਆ ਪੇ ਕਮਿਸ਼ਨ ਵੀ ਲਾਗੂ ਕਰੂੰ, ਪੁਰਾਣੀ ਪੈਨਸ਼ਨ ਵੀ ਲਾਗੂ ਕਰੂੰ। ਸਰਕਾਰ ਬਣ ਗਈ, ਤਨਖਾਹ ਘਟਾ ਕੇ ਕੇਂਦਰ ਕੇ ਬਰਾਬਰ ਕਰ ਦੀ। ਅਮਰਿੰਦਰ ਸਿੰਘ ਕੀ ਕਾਰਗੁਜ਼ਾਰੀ ਹੈ। ਮਤਲਬ ਝੂਠ ਬੋਲ ਕੇ ਮੂਰਖ ਬਣਾ ਗਿਆ। ਫਿਰ ਝਾੜੂ ਆਏ ਆ ਗਏ, ਮੈਂ ਉਸ ਤੋਂ ਵੀ ਅੱਗੇ ਚਲੇ ਗਏ। ਆ ਮੇਰੀਆਂ ਭੈਣਾਂ ਬੈਠੀਆਂ ਇੱਥੇ, ਕੱਲੇ ਕੱਲੇ ਮੇਰਾ ਇੱਕ ਪੜੋਸੀ ਦਾ, ਉਹਨੂੰ ਚਾਅ ਚੜ ਗਿਆ ਵੀ ਮੈਂ ਨਾ ਝਾੜੂ ਵਾਲੇ ਬੜੇ ਵਧੀਆ ਗਾ, ਸਿਕਿਉਰਿਟੀ ਨਹੀਂ ਲੈਂਦੇ, ਗੱਡੀ ਨਹੀਂ ਲੈਂਦੇ, ਕਰਪਸ਼ਨ ਬੰਦ ਕਰ ਦੇਂਗੇ, ਬੀਬੀਆਂ ਨੂੰ ਹਜ਼ਾਰ ਰੁਪਏ ਵੀ ਦੇਵਾਂਗੇ। ਮੈਂ ਬਥੇਰਾ ਸਮਝਾਇਆ, ਮੈਂ ਕਿਹਾ ਝੂਠ ਹੈ, ਮੰਨ ਕੇ ਨਹੀਂ ਗਿਆ। ਉਹਨਾਂ ਨੇ ਡਿਊਟੀ ਲਾ ਦੀ ਵੀ ਜਾ ਘਰ ਘਰ ਬੀਬੀਆਂ ਕੇ ਫਾਰਮ ਭਰਵਾ, ਥੱਲੇ ਆਪਣਾ ਨੰਬਰ ਲਿਖ ਦੇ, ਇੱਕ ਕਾਰਡ ਜਾਂ ਬੀਬੀ ਨੂੰ ਫੜਾ ਦੇ, ਕਹਦੇ ਵੀ ਉਹ ਸਾਰਾ ਖਾਤਾ ਖੁੱਲ ਗਿਆ, ਜਿੱਦਣ ਸਰਕਾਰ ਬਣ ਗਈ ਹਜ਼ਾਰ ਰੁਪਏ ਖਾਤੇ ਮਾ ਆਏ ਲੈ। ਸੱਚੀ ਉਹ ਐਡਾ ਮੂਰਖ ਦਾ ਵਿਚਾਰਾ ਭੋਲਾ ਆਦਮੀ ਤਾਂ, ਉਹਨੇ ਕਲੋਨੀਆਂ ਕੇ ਵੀ ਭਰਦੇ, ਪਿੰਡ ਕੇ ਵੀ ਭਰਦੇ, ਸਾਰੇ ਆਪਣੇ ਪਿੰਡ ਕੇ। ਅੱਛਾ, ਇਹ ਜਿਹੜੇ ਇਹੋ ਜਿਹੇ ਚਾਲੂ ਤੇ ਨਾ ਝਾੜੂ ਵਾਲੇ, ਟੈਲੀਫੋਨ ਨੰਬਰ ਆਪਣਾ ਨਹੀਂ ਦੇਖਦੇ, ਜਿਹੜਾ ਬੰਦਾ ਫਾਰਮ ਭਰਾਗਾ ਉਸੀ ਦਾ ਲਿਖਵਾਵਾਂ ਤੇ ਥੱਲਾ। ਚਲੋ ਜੀ, ਸਰਕਾਰ ਬਣ ਗਈ, ਦੋ ਮਹੀਨੇ ਨਿਕਲ ਗਏ, ਚਾਰ ਛੇ ਸਾਲ, ਜਦੋਂ ਸਾਲ ਹੋ ਗਿਆ ਬੀਬੀਆਂ ਨੇ ਫੋਨ ਕਰਨਾ ਸ਼ੁਰੂ ਕਰ ਦਿੱਤਾ ਕਲੋਨੀ ਵਾਲਿਆਂ ਨੇ ਵੀ ਕਮਲਜੀਤ ਦੋ ਹਜ਼ਾਰ ਰੁਪਈਆ, ਬਾਰਾਂ ਹਜ਼ਾਰ ਹੋ ਗਏ ਤੋਂ, ਲਾਰੇ ਲੱਪੇ ਲਾ ਕੇ ਦੋ ਸਾਲ ਟਪਾ ਲਏ, ਢਾਈ ਸਾਲ ਹੋ ਗਏ, ਕਲੋਨੀ ਵਾਲੀ ਬੀਬੀਆਂ ਆ ਕੇ ਘਰ ਬੈਠ ਗਈਆਂ ਵੀ ਪੱਚੀ ਮਹੀਨੇ ਹੋ ਗਏ, ਪੱਚੀ ਹਜ਼ਾਰ ਦੇ। ਆਪਣੀਆਂ ਤਾਂ ਭੋਲੀਆਂ ਵਿਚਾਰੀਆਂ ਚੁੱਪ ਕਰ ਜਾਂ ਭੁੱਲ ਜਾਂ ਵੀ ਚਲੋ ਠੀਕ ਆ, ਲੀਡਰਾਂ ਨੇ ਇਤਰੀ ਲਾਰੇ ਲਾਣੇ ਹੁੰਦੇ ਆ। ਕਲੋਨੀ ਵਾਲੇ ਦੇ ਪਾਸ ਤਾਂ ਬੜੇ ਬੜੇ ਖਾਤੇ ਦੇ ਲਗੇ ਵੇ, ਕਾਰਡ ਦੇ ਦੇ, ਕਹਿੰਦੇ ਵੀ ਨਹੀਂ ਕੇਸ ਕਰੂੰਗੇ ਜਾਂ ਦੇ ਪੱਚੀ ਮਹੀਨੇ ਦਾ ਪੱਚੀ ਹਜ਼ਾਰ ਰੁਪਈਆ। ਲਿਖੇ ਕਰਾ ਦੋ ਬੀਬੀਆਂ ਦੀ ਪੰਜਾਹ ਹੋ ਗਿਆ, ਚਾਰ ਤੀਆਂ ਲੱਖ ਹੋ ਗਿਆ, ਪੰਜ ਤੀਆਂ ਸਵਾ ਲੱਖ ਹੋ ਗਿਆ। ਬਾ ਅਖੀਰ ਚ ਵਿਚਾਰੇ ਨੇ ਕਿਆ ਕਰਿਆ ਜੀ, ਪਿੱਛੇ ਨੂੰ ਨਿਕਲੇ, ਖਾੜਾ ਛਡਾਇਆ, ਮੇਰੇ ਪਾਸ ਆ ਗਿਆ, ਕਹਿੰਦਾ ਚਾਚੇ ਵੀ ਕਿਆ ਕਰਾਂ, ਮੈਂ ਤਾਂ ਫਸ ਗਿਆ, ਝਾੜੂ ਵਾਲਿਆਂ ਨੇ ਫਸਾ ਦਿਆ, ਬੀਬੀਆਂ ਘਰ ਤੇ ਨਹੀਂ ਨਿਕਲਣ ਦਿੰਦੀਆਂ। ਫਿਰ ਮੈਂ ਉਸਕੇ ਗਲ ਮਾ ਸਰੋਪਾ ਪਾਇਆ ਤਾਂ ਬੀਬੀਆਂ ਨੇ ਖੜਾ ਛੱਡਿਆ। ਸੋ ਵੀ ਇਹ ਝਾੜੂ ਵਾਲਾ ਵੋਟਾਂ ਮੰਗਣ ਆ ਜਾ ਨਾ, ਬਾਹਰ ਸੜਕ ਪਰ ਹੀ ਘੇਰ ਲਿਓ, ਕਹਿੰਦੇ ਭਾਈ ਰੱਖੂਗਾ ਪੱਚੀ ਹਜ਼ਾਰ ਰੁਪਇਆ, ਸਤਾਈ ਹਜ਼ਾਰ, ਬਲਕਿ ਸਤਾਈ ਮਹੀਨੇ ਹੋ ਗਏ, ਫਿਰ ਅੰਦਰ ਵੜਨ ਦੇਂਗੇ। ਝੂਠ ਬੋਲ ਗਏ, ਕਹਾਂ ਤੇ ਸਿਕਿਉਰਿਟੀ ਨਹੀਂ ਲੈਣੀ। ਭਗਵੰਤ ਮਾਨ ਪਟਿਆਲਾ ਆਇਆ, ਪੰਜ ਹਜ਼ਾਰ ਗਾਰਡ ਤੇ ਸੌ ਗੱਡੀਆਂ ਨਹੀਂ ਫਿਰਿਆ, ਪਤਾ ਨਹੀਂ ਦੋ ਸੌ। ਜਿਹੜੀ ਨਵੀਂ ਘਰ ਵਾਲੀ ਆਈ ਆ, ਸੌ ਕੋਲ ਲਈ ਫਿਰ ਰਹੀ ਆ, ਸਾਰੇ ਸਾਹਮਣੇ ਆ। ਜਿਹੜੀ ਮਾਂ ਆ ਇੰਨੀ ਕਿ ਉਹ ਲੈ ਰਹੀ ਆ। ਸੋ ਸਾਰਾ ਟੱਬਰ ਗੱਡੀਆਂ ਲਈ ਫਿਰ ਰਿਹਾ ਹੈਗਾ। ਮੇਰੀ ਬੇਨਤੀ ਆ, ਜਿੰਨੇ ਕੈਂਡੀਡੇਟ ਨਾ ਉਹਨਾਂ ਦਾ ਮੁਕਾਬਲਾ ਕਰ ਲਿਓ। ਉਹ ਜਿਹੜਾ ਗਾਂਧੀ ਆ ਦਰਸ਼ਕੋ, ਪਹਿਲਾਂ ਆਮ ਆਦਮੀ ਪਾਰਟੀ ਦੀ ਚੋਣ ਲੜੀ, ਜਦ ਕਹਾ ਤਾਂ ਵੀ ਕਾਂਗਰਸ ਬੜੀ ਮਾੜੀ ਪਾਰਟੀ ਆ, ਕਾਂਗਰਸ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ, ਇਹ ਖੂਨੀ ਪੰਜਾ ਆ। ਉਸ ਟਾਈਮ ਕੱਢ ਲਏ ਵੀਡੀਓ ਸਾਰੀਆਂ, ਮਰ ਜੱਗੀ ਭਾਵਨਾ ਪੁੱਛੋ ਤੇਰੇ ਬਾ ਭਈਆ ਹੋਣੀ ਖਬਰਾਂ ਸਾਰੀਆਂ ਇਹਨੇ ਅਖਬਾਰਾਂ ਮਾ ਲਾਈ ਵੀ ਤੀ। ਫਿਰ ਉਸ ਤੋਂ ਬਾਅਦ ਆਜ਼ਾਦ ਖੜ ਗਿਆ, ਸਾਰੀ ਪਾਰਟੀਆਂ ਮਾੜੀ ਹੋ ਗਈ। ਇਹ ਕਾਂਗਰਸ ਨਾਲ ਵੜ ਗਿਆ, ਆਪ ਮਾੜੀ ਹੋ ਗਈ। ਮਤਲਬ ਜ਼ਬਾਨ ਹੀ ਕੋਈ ਨਹੀਂ ਹੈ। ਜਿਹੜੀ ਪਾਰਟੀ ਵੜ ਜਾ, ਹੁਣ ਦੱਸੋ ਕਾਂਗਰਸ ਪਵਿੱਤਰ ਹੋ ਗਈ? ਉਹੀ ਕਾਂਗਰਸ ਹੈ ਨਾ। ਕਹਿ ਰਿਹਾ ਜੀ ਮੇਰੀ ਅੱਖ ਤੇ ਵੀ ਨਹੀਂ ਦੁਖਦਾ, ਮੈਨੂੰ ਹਾਰਟ ਅਟੈਕ ਹਾਰਟ ਅਟੈਕ ਵੀ ਹੋਇਆ, ਮੇਰਾ ਆਪਰੇਸ਼ਨ ਹੋਇਆ, ਚੱਲ ਮੇਰੇ ਪਾਸ ਨਹੀਂ ਹੁੰਦਾ, ਪਰ ਮੇਰਾ ਖੂਨ ਉਬਾਲੇ ਖਾ ਰਿਹਾ ਵੀ ਮੈਂ ਐਮਪੀ ਬਣ ਜਾ। ਖੂਨ ਉਬਾਲੇ ਖਾ ਰਿਹਾ, ਕੋਈ ਦਵਾਈ ਲੈ ਲੈ ਕੇ ਨਹੀਂ ਜੀ। ਜ਼ਰੂਰੀ ਅਠਾਰਾਂ ਲੱਖ ਲੋਕਾਂ ਨੂੰ ਵਫਤ ਪਾਉਣਾ? ਪਿਛਲੀ ਵਾਰੀ ਜਿੱਤ ਗਿਆ ਨਾ ਜੀ, ਢਾਈ ਸਾਲ ਤਾਂ ਲੋਕ ਸਭਾ ਵਿੱਚ ਵੀ ਨਹੀਂ ਗਿਆ। ਦੱਸੋ ਆਪਾਂ ਕਾਹਦੇ ਵਾਸਤੇ ਬਣਾਇਆ? ਸੋ ਮੇਰੀ ਬੇਨਤੀ ਹੈ, ਇਹ ਹਾਲ ਮਹਾਰਾਣੀ ਪ੍ਰਨੀਤ ਕੌਰ ਕਾ, ਵੀਹ ਸਾਲ ਐਮਪੀ ਰਹੀ, ਇੱਕ ਰੁਪਈਆ ਕਦੀ ਗ੍ਰਾਂਟ ਦੇਣ ਨਹੀਂ ਆਈ। ਔਰ ਫਿਰ ਦੇਖ ਲਿਓ, ਕਦੀ ਲੋਕ ਸਭਾ ਵਿੱਚ ਨਹੀਂ ਬੋਲੀ। ਅੱਜ ਵੀ ਮੈਂਬਰ ਪਾਰਲੀਮੈਂਟ ਕਾਂਗਰਸ ਕੀ ਆ, ਵੋਟਾਂ ਬੀਜੇਪੀ ਵਾਸਤੇ ਮੰਗ ਰਹੀ ਹੈ। ਕਹਿਣ ਨੂੰ ਰਾਜੇ ਆ, ਟਿਕਟ ਮਿਲ ਗਈ, ਫਿਰ ਤਾਂ ਕਾਂਗਰਸ ਕੀ ਐਮਪੀ ਛੱਡ ਦੇਣੀ ਚਾਹੀਦੀ ਸੀ, ਅਸਤੀਫਾ ਦੇਣਾ ਚਾਹੀਦਾ ਤਾਂ, ਪਰ ਇੱਕ ਮਹੀਨੇ ਕੀ ਤਨਖਾਹ ਦਾ ਫਰਕ ਤਾਂ ਫਿਰ ਡੇਢ ਲੱਖ ਰੁਪਇਆ ਨਹੀਂ ਛੱਡ ਸਕੀ। ਫਿਰ ਕਹਿੰਦੇ ਸਿਆਣੇ ਬੈਠੇ ਆ, ਜਦ ਕਾਂਗਰਸ ਮਾ ਤੀ ਉਸ ਟਾਈਮ ਕਹਾ ਤੀ ਰਾਮ ਮੰਦਿਰ ਬਣਨਾ ਨਹੀਂ ਚਾਹੀਦਾ, ਸਾਰੀ ਕਾਂਗਰਸ ਰੌਲਾ ਪਾਵਾ ਤੀ। ਫਿਰ ਇੱਕ ਪਟਕਾ ਪੈ ਗਿਆ ਗਲ ਮਾ, ਰਾਮ ਰਾਮ ਕਰਨ ਲੱਗੀ, ਰਾਮ ਕਾ ਨਾਮ ਲੈ ਕੇ ਵੋਟ ਮੰਗ। ਯਾਨੀ ਮਤਲਬ ਇੱਕ ਪਟਕਾ ਪਾ ਕੇ ਕੋਈ ਸ਼ਰਧਾ ਥੋੜੀ ਪੈਦਾ ਹੋ ਜਾ। ਸ਼ਰਧਾ ਤਾਂ ਜਿਹੋ ਜੀ ਤੀਹ ਸਾਲ ਪੁਰਾਣੀ ਵਿਚਾਰਧਾਰਾ, ਉਹ ਜੀ ਅੱਜ ਹੈਗੀ। ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਇਹ ਦਲ ਬਦਲੂ ਹੈ ਨਾ, ਕਈ ਕਹਿਣ ਲੱਗੇ ਵੀ ਲੋਕ ਦਲ ਬਦਲ ਕਰਕੇ ਕਿਉਂ ਆਉਂਦੇ ਆ ਤਾਂ ਲੀਡਰ। ਦਲ ਬਦਲੀ ਵੀ ਜਿਹੜੀ ਹੈ ਨਾ ਜੀ, ਆਪਾਂ ਲੋਕ ਹਟਾ ਸਕਾਂ। ਜੇ ਦਲ ਬਦਲੂਆਂ ਨੂੰ ਵੋਟ ਨਾ ਪਏ ਤਾਂ ਕਿਸੇ ਦੀ ਜ਼ਰੂਰਤ ਨਹੀਂ ਹੋਊਗੀ ਦਲ ਬਦਲ ਕੇ ਦੂਸਰੀ ਪਾਰਟੀ ਤੋਂ ਟਿਕਟ ਲੈ ਜੇ, ਨਾ ਪਾਰਟੀਆਂ ਦੇਣਗੀਆਂ। ਜੇ ਕਾਰਗੁਜ਼ਾਰੀ ਤੇ ਵੋਟਾਂ ਪੈਣ ਲੱਗ ਜਾਣ ਨਾ, ਫਿਰ ਹਰੇਕ ਬੰਦੇ ਨੂੰ ਕੰਮ ਕਰਨਾ ਪੈਣਾ, ਬੈਲੈਂਸ ਸ਼ੀਟ ਲੈਣੀ ਪੈਣੀ, ਤੁਹਾਡੇ ਕੋਲ ਆਉਣਾ ਪੈਣਾ। ਨਹੀਂ ਤਾਂ ਇਹੀ ਹਾਲ ਹੈ, ਗਾਂਧੀ ਹੋ ਗਿਆ, ਰਾਣੀ ਹੋ ਗਿਆ, ਵੋਟਾਂ ਕੇ ਦਿਨਾਂ ਮਾਵਾਂ ਮੁੜ ਕੇ ਮਿਲਦਾ ਹੀ ਕੋਈ ਨਹੀਂ ਹੈਗਾ। ਸੋ ਇਸ ਕਰਕੇ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਮੈਂ ਥਾਰਾ ਆ, ਥਵੇਂ ਮੇਰੇ ਆ, ਆਪਣੇ ਪਰਿਵਾਰਕ ਰਿਸ਼ਤੇ ਆ, ਤੁਹਾਡੀ ਏਰੀਆ ਆਪਣਾ, ਮੇਰਾ ਗਾਂਵ ਥਮੇ ਲਾਲੂ ਗੁਰੂ ਦੇ ਪੰਜ ਕਿਲੋਮੀਟਰ ਆ ਲੋਹਗੜ੍ਹ। ਜਦ ਮਰਜ਼ੀ ਥਮੇ ਪਹਿਲਾਂ ਵੀ ਆਵਾਂ ਤੇ ਅੱਗੇ ਵੀ ਆ ਜਾਓ। ਕੈਪਟਨ ਸਾਹਿਬ ਵਾਲੇ ਰਿਸ਼ਤੇ ਆਪਾਂ ਜੇ ਪਿੱਛੇ ਕਮੀ ਵੀ ਰਹਿ ਗਈ ਹੋਰ ਜੋੜਾਂਗੇ।
ਅੱਧੀ ਰਾਤ ਵੀ ਫੋਨ ਕਰ ਦਿਓ ਚਾਹੇ, ਸਾਰਾ ਠਾਈ ਕਰੂੰਗਾ ਮੈਂ। ਮੈਂ ਤਾਂ ਨਾ ਇਹੀ ਬਾਤ ਮੈਂ ਇੱਕ ਵਾਰੀ ਹੰਡੇਸਰਾ ਕਹਿ ਦੀ, ਮੈਂ ਕਿਹਾ ਵੀ ਵੋਟਾਂ ਪਾ ਦਿਓ, ਚਾਹੇ ਅੱਧੀ ਰਾਤ ਫੋਨ ਕਰ ਲਿਓ, ਚੱਕੂੰਗਾ। ਡੇਢ ਵਜੇ ਫੋਨ ਆਇਆ ਮੈਨੂੰ ਇੱਕ ਦਿਨ, ਲਾਖਨ ਜਥੇਦਾਰ ਆ ਸਾਡਾ। ਮੈਂ ਫੋਨ ਚੱਕ ਲਿਆ ਫਟਾਫਟ। ਮੈਂ ਕਿਹਾ ਹਾਂ ਜੀ, ਕਿਆ ਗੱਲ ਹੋ ਗਈ ਜਥੇਦਾਰ ਜੀ? ਮੈਨੂੰ ਕਹਾ ਜੀ ਮੈਂ ਤਾਂ ਚੈੱਕ ਕਰੂੰਗਾ ਤੁਹਾਨੂੰ ਠਾਵਾਂ ਕਿ ਨਹੀਂ ਠਾਵਾਂ। ਸੋ ਐਕਸਪੈਰੀਮੈਂਟ ਨਾ ਕਰੇ, ਜੋ ਮਰਜ਼ੀ ਕਰਵਾ ਲਿਓ ਮੇਰੇ ਤੇ, ਮੇਰੀ ਪਾਵਰ ਸਾਰੀ ਪਾਵਰ। ਮੈਂ ਮੰਤਰੀ ਥਮੇ ਮੰਤਰੀ, ਮੈਂ ਐਮਪੀ ਥਮੇ ਮੈਂ ਐਮਪੀ। ਪੁੱਛ ਲਿਓ, ਆ ਸਾਰੇ ਬੈਠੇ ਆ ਪ੍ਰਧਾਨ ਸਾਡੇ। ਜਦ ਆਪਣੀ ਸਰਕਾਰ ਦੀ ਕਹਿ ਦਿੰਦੇ ਲੈ ਕਰਾਵਾਂ ਸਰ ਮੈਂ ਗੱਲ ਬਾਤ, ਹੁਣ ਕਿਸੇ ਦੀ ਬਾਤ ਹੀ ਨਹੀਂ ਹੁੰਦੀ। ਝਾੜੂ ਵਾਲਿਆਂ ਕੇ ਪੱਲੇ ਹੀ ਕੱਖ ਨਹੀਂ ਹੈਗਾ। ਪੈਸੇ ਦਿਓ, ਕੰਮ ਕਰਵਾਓ, ਨਹੀਂ ਕੁਛ ਨਹੀਂ ਹੈ। ਹੜਕ ਗਏ ਮਤਲਬ ਇਹਨਾਂ ਕੇ ਐਮਐਲਏ ਸਭ ਬੁਰੀ ਹਾਲਤ ਆ। ਸੋ ਇਸ ਕਰਕੇ ਕਿਰਪਾ ਕਰਿਓ, ਤੱਕੜੀ ਵਾਲਾ ਬਟਨ ਦਬਾ ਕੇ ਮੈਨੂੰ ਸੇਵਾ ਦਾ ਮੌਕਾ ਦਿਓ। ਤੁਹਾਨੂੰ ਉਲਾਂਭਾ ਨਹੀਂ ਆਣੇ ਕਾ। ਸਾਰਾ ਬੱਚਾ ਬਣ ਕੇ, ਪਰਿਵਾਰ ਦਾ ਮੈਂਬਰ ਬਣ ਕੇ ਡਟ ਕੇ ਸਾਰੀ ਸੇਵਾ ਕਰੂੰਗਾ। ਐਮਪੀ की ਸੀਟ ਬਹੁਤ ਬੜੀ ਸੀਟ ਹੋਆ, ਪੰਜ ਸੌ ਤਰਤਾਲੀ ਹੋਵਾ ਪੂਰੇ ਦੇਸ਼ ਮੇਂ, ਤੀਹ ਕਰੋੜ ਤੋਂ ਗ੍ਰਾਂਟ ਹੋਆ ਐਮਪੀ ਦਾ, ਜਿੱਥੇ ਮਰਜ਼ੀ ਦੇ ਦੇ। ਫਿਰ ਮਕਾਨਾਂ ਕੇ ਲੈਟਰਿੰਗਾਂ ਕੇ ਪੈਸੇ, ਸੈਂਟਰ ਕੀ ਯੋਜਨਾਵਾਂ ਐਮਪੀ ਨੇ ਲਾਗੂ ਕਰਵਾਉਣੀਆਂ ਹੋਵਾਂ। ਇਹਦਾ ਪਿਛਲਿਆਂ ਨੇ ਕਰੇ ਹੀ ਕੱਖ ਨਹੀਂ। ਮੈਨੂੰ ਡਿਊਟੀ ਦਿਓ, ਪੂਰਾ ਡਟ ਕੇ ਸੇਵਾ ਕਰੂੰਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦਬਾਏ ਤੱਕੜੀ।